21 ਮਈ 1621 ਈਸਵੀ ਨੂੰ ਬੀਬੀ ਕੌਲਾ ਜੀ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪਨਾਹ ਵਿੱਚ ਆਉਂਦੇ ਆ। ਆਓ ਇਹ ਸਾਰਾ ਇਤਿਹਾਸ ਦਾ ਵਰਕਾ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੀ ਵਿਲੱਖਣਤਾ ਰਹੀ ਹੈ ਕਿ ਜਿੱਥੇ ਬਾਕੀ ਧਰਮਾਂ ਨੇ ਔਰਤ ਦੇ ਮੁਖ ਦੀ ਗੱਲ ਕੀਤੀ ਹੈ ਤੇ ਇਹ ਸ਼ਬਦ ਵੀ ਵਰਤੇ ਆ ਕਿ ਰੱਬ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਆ ਔਰਤ ਨੂੰ ਪੈਦਾ ਕਰਕੇ। ਜਾਂ ਕਈਆਂ ਨੇ ਇਹ ਲਿਖਿਆ ਕਿ ਸਿਰਫ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਹੈ ਔਰਤ। ਦੁਨੀਆ ਨੇ ਵੱਖ-ਵੱਖ ਧਰਮਾਂ ਨੂੰ ਜਦੋਂ ਅਸੀਂ ਪੜ੍ਹਦੇ ਆ ਤੇ ਉਹਨਾਂ ਨੇ ਔਰਤ ਦੀ ਮੁੱਖ ਦੀ ਗੱਲ ਕੀਤੀ ਹੈ, ਪਰ ਗੁਰੂ ਨਾਨਕ ਬਾਬੇ ਤੋਂ ਬਲਿਹਾਰੇ ਜਾਈਏ, ਜਿਨ੍ਹਾਂ ਨੇ ਗੱਲ ਕੀਤੀ ਆ ਔਰਤ ਦੀ ਕੁੱਖ ਦੀ ਤੇ ਇਹ ਸ਼ਬਦ ਵਰਤਿਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਅਸੀਂ ਉਸ ਔਰਤ ਨੂੰ ਕਿਉਂ ਮਾੜਾ ਆਖੀਏ ਜਿਹਦੀ ਕੁੱਖ ਵਿੱਚੋਂ ਰਾਜੇ, ਬਾਦਸ਼ਾਹ, ਪੀਰ, ਪੈਗੰਬਰ, ਔਲੀਏ ਜਨਮ ਲੈਂਦੇ ਆ, ਉਹਨੂੰ ਤੁਸੀਂ ਕਿਉਂ ਮਾੜਾ ਆਖੋਗੇ? ਧੰਨ ਗੁਰੂ ਨਾਨਕ ਬਾਬੇ ਨੇ ਦੇਖੋ ਬੇਬੇ ਨਾਨਕੀ ਨੂੰ ਕਿੱਡਾ ਮਾਣ ਸਨਮਾਨ ਦਿੱਤਾ, ਵੱਡੀ ਭੈਣ ਦਾ ਦਰਜਾ ਆ ਬੇਬੇ ਨਾਨਕੀ ਕੋਲ, ਪਰ ਹਮੇਸ਼ਾ ਸਨਮਾਨ ਹੀ ਦਿੱਤਾ ਆ ਵੱਡੀ ਭੈਣ ਨੂੰ, ਵੱਡੀ ਭੈਣ ਦੀ ਥਾਂ ਤੇ ਰੱਖ ਕੇ ਬਾਬੇ ਨਾਨਕ ਨੇ ਮੰਨਿਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਪਤਨੀ ਮਾਤਾ ਖੀਵੀ ਜੀ ਨੇ ਕਿੱਡੀ ਸੇਵਾ ਨਿਭਾਈ ਹੈ ਗੁਰੂ ਘਰ ਦੇ ਵਿੱਚ, ਏਡੀ ਸੇਵਾ ਨਿਭਾਈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮ ਦਰਜ ਹੋ ਜਾਂਦਾ ਆ ਮਾਤਾ ਖੀਵੀ ਦਾ। ਮਾਤਾ ਭਾਨੀ ਦੀ ਗੱਲ ਕਰ ਲਈਏ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪੁੱਤਰੀ ਦੀ, ਕਿੱਡਾ ਵੱਡਾ ਜੀਵਨ ਹੈ ਸਾਡੇ ਸਾਹਮਣੇ ਹੈ। ਮਾਤਾ ਗੰਗਾ ਜੀ ਦੀ ਗੱਲ ਕਰ ਲਈਏ ਤੇ ਮਾਤਾ ਗੰਗਾ ਜੀ ਨੇ ਕਿੰਨੀ ਕਮਾਲ ਦੀ ਸੇਵਾ ਨਿਭਾਈ ਹੈ ਆਪਣੇ ਜੀਵਨ ਦੇ ਅੰਦਰ। ਹੁਣ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਮਾਂ ਆਇਆ, ਗੁਰੂ ਨਾਨਕ ਬਾਬੇ ਦੀ ਵਿਚਾਰਧਾਰਾ ਨੂੰ ਦੇਖ ਕੇ ਬੀਬੀ ਕੌਲਾ ਵੀ ਪ੍ਰਭਾਵਿਤ ਹੋ ਗਈ ਗੁਰੂ ਨਾਨਕ ਦੇ ਘਰ ਵੱਲ। ਮਨ ਵਿੱਚ ਇਹ ਹੈ ਕਿ ਗੁਰੂ ਨਾਨਕ ਦੇ ਘਰ ਦੀ ਸਿੱਖੀ ਨੂੰ ਧਾਰਨ ਕਰਾਂ, ਗੁਰਬਾਣੀ ਨੂੰ ਸਮਝਾਂ, ਗੁਰਬਾਣੀ ਨੂੰ ਪੜ੍ਹਾਂ, ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਧਾਰਨ ਕਰਕੇ ਮੈਂ ਵੀ ਗੁਰੂ ਵਾਲੀ ਬਣ ਜਾਵਾਂ। ਪਰ ਇਸਲਾਮ ਧਰਮ ਦੇ ਵਿੱਚ ਪੈਦਾ ਹੋਣ ਕਰਕੇ ਉਹਨਾਂ ਦੇ ਬਜ਼ੁਰਗਾਂ ਨੂੰ, ਮਾਤਾ ਪਿਤਾ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ।
ਸੋ ਬੀਬੀ ਕੌਲਾ ਨੇ ਆਪਣੇ ਜੀਵਨ ਦੇ ਅੰਦਰ ਫਿਰ ਇੱਕ ਦਿਨ, ਅੱਜ ਦੇ ਦਿਨ 21 ਮਈ 1621 ਈਸਵੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪਨਾਹ ਵਿੱਚ ਆ ਜਾਂਦੇ ਆ ਕਿ ਮੈਂ ਇੱਥੇ ਹੀ ਰਹਿਣਾ, ਇੱਥੇ ਹੀ ਰਹਿ ਕੇ ਬਾਣੀ ਸਿੱਖਣੀ ਹੈ, ਇੱਥੇ ਰਹਿ ਕੇ ਹੀ ਮੈਂ ਗੁਰੂ ਨਾਨਕ ਬਾਬੇ ਦੇ ਘਰ ਨੂੰ ਸਮਝਣਾ ਚਾਹੁੰਦੀ ਹਾਂ, ਮੈਂ ਗੁਰੂ ਨਾਨਕ ਦੇ ਘਰ ਨੂੰ ਪੜ੍ਹਨਾ ਚਾਹੁੰਦੀ ਹਾਂ। ਗੁਰੂ ਨਾਨਕ ਦਾ ਘਰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਐਸੀ ਗੱਲ ਕਰਦਾ ਹੈ। ਗੁਰੂ ਨਾਨਕ ਬਾਬੇ ਦਾ ਘਰ ਗੱਲ ਕਰਦਾ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨਾਨਕ ਬਾਬੇ ਦਾ ਘਰ ਗੱਲ ਕਰਦਾ ਆ ਕਿ ਪੰਜ ਨਵਾਜਾ, ਵਕਤ ਪੰਜ, ਪੰਜੇ ਪੰਜਾਂ ਨਾਉ। ਬਾਬਾ ਨਵਾਜਾ ਦੀ ਗੱਲ ਵੀ ਕਰਦਾ ਆ। ਬਾਬਾ ਗੱਲ ਕਰਦਾ ਆ ਕਿ ਫਰੀਦਾ ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਹੀ ਚੱਲਣਾ ਆਇਓ ਪੰਜੇ ਵਕਤ ਮਸੀਤ। ਗੁਰੂ ਨਾਨਕ ਦਾ ਘਰ ਮਸੀਤ ਦੀ ਗੱਲ ਵੀ ਕਰਦਾ, ਨਵਾਜ਼ਾਂ ਦੀ ਗੱਲ ਵੀ ਕਰਦਾ ਆ। ਸੋ ਮੈਂ ਐਸੇ ਘਰ ਨੂੰ ਪੜ੍ਹਨਾ ਚਾਹੁੰਦੀ ਹਾਂ, ਸਮਝਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਆਪਣੇ ਘਰ ਵਿੱਚ ਥਾਂ ਦਿਓ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਬੀਬੀ ਕੌਲਾ ਜੀ ਨੂੰ ਜਿੱਥੇ ਅੱਜ ਗੁਰਦੁਆਰਾ ਕੌਲਸਰ ਸਾਹਿਬ ਆ ਨਾ, ਉੱਥੇ ਇੱਕ ਛੋਟੀ ਜਿਹੀ ਕੋਠੜੀ ਦੇ ਵਿੱਚ ਬੀਬੀ ਕੌਲਾ ਨੂੰ ਟਿਕਾਇਆ, ਉੱਥੇ ਰੱਖਿਆ। ਤੇ ਸਮਾਂ ਆਪਣੀ ਚਾਲ ਚੱਲਿਆ, 1621 ਚ ਆਏ ਸੀਗੇ ਜੀ। ਫਿਰ ਥੋੜੇ ਕੁ ਸਮੇਂ ਬਾਅਦ ਇਹਨਾਂ ਨੂੰ ਜਲੰਧਰ ਭੇਜ ਦਿੱਤਾ ਜਾਂਦਾ ਆ ਤੇ ਉੱਥੇ ਹੀ 1628 ਈਸਵੀ ਦੇ ਅੰਦਰ ਇਹ ਆਪਣਾ ਆਖਰੀ ਸਾਹ ਲੈਂਦੇ ਆ। ਸੋ ਇਹ ਛੋਟੀ ਜਿਹੀ ਸਾਖੀ ਤੋਂ ਸਾਨੂੰ ਪਤਾ ਕੀ ਸਿੱਖਿਆ ਮਿਲਦੀ ਹੈ? ਗੁਰੂ ਨਾਨਕ ਬਾਬੇ ਦੇ ਘਰ ਦੇ ਦਰਵਾਜ਼ੇ ਸਾਰਿਆਂ ਵਾਸਤੇ ਖੁੱਲ੍ਹੇ ਆ। ਜੇ ਧਰਮਾਂ ਦੀ ਗੱਲ ਕਰ ਲਈਏ, ਹਿੰਦੂ, ਮੁਸਲਿਮ, ਜੈਨ, ਬੁੱਧ, ਕੋਈ ਵੀ ਧਰਮ ਦਾ ਸਾਡੇ ਘਰ ਵਿੱਚ ਆਵੇ, ਸਾਨੂੰ ਕੋਈ ਫਰਕ ਨਹੀਂ ਹੈ। ਜੇ ਗੱਲ ਮਰਦ ਤੇ ਔਰਤ ਦੀ ਕਰੀਏ ਤਾਂ ਵੀ ਸਾਡੀ ਗੱਲ ਕਲੀਅਰ ਹੈ ਕਿ ਸਾਡੇ ਘਰ ਵਿੱਚ ਔਰਤ ਤੇ ਮਰਦ ਵਿੱਚ ਵੀ ਕੋਈ ਫਰਕ ਨਹੀਂ ਰੱਖਿਆ ਜਾਂਦਾ। ਸੋ ਬੀਬੀ ਕੌਲਾ ਨੂੰ ਅੱਜ ਸਿੱਖ ਸਮਾਜ ਦੇ ਅੰਦਰ, ਸਿੱਖ ਧਰਮ ਦੇ ਅੰਦਰ ਬਹੁਤ ਵੱਡਾ ਮਾਣ ਸਨਮਾਨ ਮਿਲਦਾ ਆ। ਤੇ ਬੀਬੀ ਕੌਲਾ ਜੀ ਅੱਜ ਦੇ ਦਿਨ 21 ਮਈ 1621 ਈਸਵੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਪਨਾਹ ਵਿੱਚ ਆਉਂਦੇ ਆ ਤੇ ਸਤਿਗੁਰ ਜੀ ਨੇ ਜਿੱਥੇ ਗੁਰਦੁਆਰਾ ਕੌਲਸਰ ਸਾਹਿਬ ਹੈ ਉੱਥੇ ਬੀਬੀ ਜੀ ਨੂੰ ਇੱਕ ਕੋਠੜੀ ਦੇ ਵਿੱਚ ਜਗ੍ਹਾ ਦਿੱਤੀ ਤੇ ਉੱਥੇ ਰਹਿ ਕੇ ਬੀਬੀ ਜੀ ਨੇ ਬਾਣੀ ਸਿੱਖੀ, ਸਿਧਾਂਤ ਸਮਝੇ ਗੁਰੂ ਨਾਨਕ ਦੇ ਘਰ ਦੇ, ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਲੰਮਾ ਸਮਾਂ ਸੇਵਾ ਵੀ ਨਿਭਾਈਆਂ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।